ਦੋ ਸਾਲ ਬਾਅਦ ਨਾ ਦੁੱਧ ਮਿਲਣਾ, ਨਾ ਘੀ ਮਿਲਣਾ, ਨਾ ਖੋਆ ਮਿਲਣਾ, ਜਿਹੜਾ ਹਿਸਾਬ। ਹੁਣ ਖੁਦ ਮੁੱਲ ਲੈ ਰਹੇ ਸਾਰੇ।
ਹੂੰ
ਜਿਹਦੇ ਕੋਲ ਕੁਆਂਟਲ ਕੁਆਂਟਲ ਦੁੱਧ ਹੁੰਦਾ ਤਾਂ ਉਹ ਅੱਜ ਡੋਲਾ ਲੈ ਕੇ ਮੁੱਲ ਲੈਣ ਜਾਂਦੇ ਦੁੱਧ।
ਸੋ ਹਾਂ, ਮੈਂ ਨਹੀਂ ਰੱਖਦੇ।
ਕੁੱਤਾ ਰੱਖ ਲੈਂਦੇ ਆ, ਮੈਸ ਨਹੀਂ ਰੱਖਦੇ, ਮੈਸ ਨਹੀਂ ਰੱਖਦੇ। ਕੁੱਤਾ ਰੋਜ਼ ਘੁਮਾਉਣ ਜਾਂਦੇ ਤਿੰਨ ਟਾਈਮ। ਪਿਓਰ ਖੋਆ ਹੋਊਗਾ, ਕਿੱਥੇ ਮਰਜੀ ਬੰਦਾ ਟੈਸਟ ਕਰਾ ਲਵੇ।
ਹੂੰ
ਕੱਲਾ ਚੋ ਦਿੰਦਾ, ਕੋਈ ਦਿੱਕਤ ਨਹੀਂ ਮੈਨੂੰ। ਪੈਰਾਂ ਭਾਰ ਬੈਠ ਕੇ ਚੋਣੀਆਂ ਏ, ਕੋਈ ਪੀੜੀ ਨਹੀਂ ਲੈਣੀ, ਕੋਈ ਕੁਛ ਨਹੀਂ। ਅਠਾਰਾਂ ਸਤਾਰਾਂ ਡੰਗਰ ਪਸ਼ੂ ਦੁੱਧ ਦਿੰਦੇ ਆਪਣੇ ਤੇ ਸਾਰੇ ਇਕੱਲੇ ਨਹੀਂ ਚੋ ਦੇਣੇ, ਕੋਈ ਚੱਕਰ ਨਹੀਂ।
ਕਿਵੇਂ?
ਕੋਲ ਖੜ ਕੇ ਕਢਵਾ ਲਵੇ, ਪਰ ਆਪਣਾ ਸਿਸਟਮ ਆਏ ਆਪਾਂ ਉਨਾ ਹੀ ਕੱਢਦੇ ਜਿੰਨਾ ਆਰਡਰ ਹੁੰਦਾ। ਆਹ ਕੱਟੀ ਠਾਲ ਕੇ ਦੇਖ ਲਿਓ, ਪਰੇ ਵਾਲੀ ਦੇਖ ਲੈ, ਇਹ ਦਸ ਕਿੱਲ ਦਸ ਲੀਟਰ ਦੁੱਧ ਰੋਜ਼ ਪਿਆਉਣਾ ਇਹਨੂੰ। ਹੁਣ ਦੁੱਧ ਦਾ ਪ੍ਰੋਸੈਸ ਆਏ ਆ, ਜੇ ਕੋਈ ਉਰੇ ਤੇ ਲਿਜਾਣਾ ਚਾਹੁੰਦਾ ਉਹ ਲਿਜਾ ਸਕਦਾ।
ਹੂੰ ਅੱਜ ਪਹੁੰਚ ਗਏ ਆਪਾਂ ਸੁਰਿੰਦਰ ਬਾਈ ਦੇ ਫਾਰਮ ਤੇ। ਸੁਰਿੰਦਰ ਬਾਈ ਦੇ ਫਾਰਮ ਤੇ ਆਪਾਂ ਪਹੁੰਚ ਗਏ ਆ ਤੇ ਬਾਈ ਦੇ ਮੱਝਾਂ ਕੋਲ ਅੱਜ ਮੈਂ ਆਇਆ ਹੋਇਆ। ਬਾਈ ਜੇ ਤਾਂ ਤੁਸੀਂ ਪਿਓਰਟੀ ਨੂੰ ਪਹਿਲ ਦਿੰਦੇ ਆ, ਪਿਓਰ ਚੀਜ਼ ਨੂੰ ਪਹਿਲ ਦਿੰਦੇ ਆ, ਤਾਂ ਤਾਂ ਬਾਈ ਸਕਰੀਨ ਤੇ ਮੈਂ ਨੰਬਰ ਚਲਾਉਂਗਾ ਬਾਈ ਦਾ, ਤਾਂ ਸੰਪਰਕ ਕਰ ਲਿਓ। ਤਾਂ ਸੱਜਣੋ, ਪਿਓਰ ਖੋਆ, ਪਿਓਰ ਦੁੱਧ ਜੇ ਲੈਣਾ ਬਾਈ, ਪੂਰਾ ਮਿਹਨਤੀ ਬੰਦਾ ਸੁਰਿੰਦਰ ਬਾਈ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਮੱਝਾਂ ਸੋਹਣੀਆਂ ਬਾਈ ਨੇ ਵਧੀਆ ਕੁਆਲਿਟੀ ਦੀ ਰੱਖੀਆਂ ਵੀਆਂ ਤੇ ਟੌਪ ਬਰੀਡ ਰੱਖੀ ਹੋਈ ਹੈ ਬਾਈ ਨੇ। ਸੋ ਸੁਰਿੰਦਰ ਬਾਈ ਅੱਜ ਕੱਲ ਕਰਦਾ ਖੋਏ ਦਾ ਕੰਮ। ਆ ਜਾ ਬਾਈ ਸੱਜਣਾ। ਹੋਰ ਸੁਰਿੰਦਰ ਬਾਈ?
ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਆ ਹਾਲ ਚਾਲ ਹੈ ਜੀ?
ਠੀਕ ਹੈ ਠੀਕ ਹੈ, ਤੁਸੀਂ ਸੁਣਾਓ।
ਬਾ ਵਧੀਆ ਜੀ ਵਧੀਆ। ਬਾਈ ਪਰਮਾਤਮਾ ਨੇ ਮਿਹਨਤਾਂ ਨੂੰ ਰੰਗ ਭਾਗ ਲਾ ਤੇ, ਵਧੀਆ ਗੱਲ ਹੈ।
ਹੋਰ ਆ ਮਿਹਨਤ ਕਰਨੀ ਪੈਂਦੀ, ਤੁਹਾਨੂੰ ਪਤਾ ਹੀ ਹੈ।
ਹਾਂ ਬਾਈ, ਵਾਕਈ ਬੰਦਾ ਮਿਹਨਤੀ ਬੰਦਾ ਹੈ। ਅਸੀਂ ਹੈਗੇ ਪਿੰਡ ਰਾਣੇ ਮਾਜਰਾ। ਸੁਰਿੰਦਰ ਬਾਈ ਪ੍ਰੋਪਰ ਲੋਕੇਸ਼ਨ ਦੱਸੀ ਪਹਿਲਾਂ ਤਾਂ ਦਰਸ਼ਕਾਂ ਨੂੰ।
ਇਹ ਪਿੰਡ ਆਪਣਾ ਰਾਣੀ ਮਾਜਰਾ, ਤਹਿਸੀਲ ਖਰੜ, ਜ਼ਿਲ੍ਹਾ ਮੋਹਾਲੀ।
ਹੂੰ ਹੂੰ ਤੇ ਬਾਈ ਤੁਸੀਂ ਪਿਓਰ ਕੰਮ ਕਰਦੇ ਆ ਦੁੱਧ ਦਾ ਹਨਾ, ਤੇ ਆਪਣਾ ਬਾਰ ਬੰਡ ਜਿਹੜਾ ਦਾਣਾ ਫੱਕਾ ਪਾਉਂਦੇ ਆ ਮੱਝਾਂ ਨੂੰ, ਘਰ ਦਾ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਉਹ ਸਾਰਾ ਆਪਣਾ ਘਰ ਦਾ ਤਿਆਰ ਕਰਾ ਕੇ, ਹਾਂ, ਕੋਲ ਜਾ ਕੇ।
ਠੀਕ ਹੈ, ਉਹ ਆਪਣੀ ਅੱਖਾਂ ਦੇ ਸਾਹਮਣੇ ਬਾਈ ਤਿਆਰ ਕਰਵਾਉਂਦਾ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਦਰਸ਼ਕਾਂ ਨੂੰ ਮੇਨ ਗੱਲ ਦੱਸੇ ਦਈਏ ਬਾਈ, ਬਾਈ ਦਾ ਹੈਗਾ ਖੋਏ ਦਾ ਵੀ ਕੰਮ। ਜਿਹਨੇ ਦਾ ਪਿਓਰ ਦੁੱਧ ਲੈਣਾ ਹੈ, ਪਿਓਰ ਦੁੱਧ ਵੀ ਬਾਈ ਪ੍ਰੋਵਾਈਡ ਕਰਦਾ ਹੈ। ਤੇ ਖੋਆ ਲੈਣਾ ਹੈ ਬਾਈ, ਠੰਡ ਦਾ ਟਾਈਮ ਹੈ, ਕਿਸੇ ਨੇ ਪਿੰਨੀਆਂ ਬਣਾਉਣੀਆਂ, ਕੁਝ ਵੀ ਕਰਨਾ ਬਾਈ, ਤਾਂ ਬਾਈ ਤੋਂ ਪਿਓਰ ਖੋਆ ਤੁਸੀਂ ਲੈ ਸਕਦੇ ਆ ਤੇ ਬਾਈ ਦੇ ਕੋਲ ਖੜ ਕੇ ਵੀ ਕਢਵਾ ਸਕਦੇ ਜਿਵੇਂ ਤੁਹਾਨੂੰ ਲੱਗਦਾ। ਬਾਈ ਦੱਸੋ ਆਪਣੇ ਬਾਰੇ ਮਾੜਾ ਜਿਹਾ।
ਬਾਈ ਆਪਣਾ ਕੰਮ ਖੋਏ ਦਾ ਹੁਣੀ ਸ਼ੁਰੂ ਕਰਿਆ ਏ, ਇਹ ਆਪਾਂ ਨੇ ਕੁਛ ਦਸ ਕੁ ਦਿਨ ਤੇ ਹੀ ਕਰਿਆ, ਕਿਉਂ ਦੁੱਧ ਵਾਧੂ ਹੁੰਦਾ ਤਾਂ ਕਰਕੇ ਆਪਾਂ ਨੇ ਖੋਏ ਦਾ ਕੰਮ ਵੀ ਚਲਾਤਿਆ, ਕਿਉਂਕਿ ਡੈਰੀ ਵਿੱਚ ਪੈ ਮੁਨਾਫਾ ਘੱਟ ਹੈ, ਲਾਗਤ ਜ਼ਿਆਦਾ ਹੈ।
ਹੂੰ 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 ਲਾਗਤ ਜ਼ਿਆਦਾ ਹੈ।
ਹੁਣ ਡੈਰੀ ਦਾ ਹੁਣ ਰੇਟ ਫੇਰ ਘਟਾ ਤਿਆ ਦੋ ਰੁਪਈਏ।
ਅੱਛਾ,
ਹਾਂ, ਇਹ ਪਿਛਲੇ ਮਹੀਨੇ, ਜਿੱਥੇ ਘਟ ਗਿਆ।
ਵਧਣਾ ਚਾਹੀਦਾ ਤਾਂ, ਬਲਕਿ ਦੇਖੋ ਰੇਟ ਘਟਾਤਾ। ਹਾਂ।
ਹੁਣ ਆਪਣਾ ਮਾਲ ਕੋਈ ਸਸਤਾ ਹੁੰਦਾ ਨਹੀਂ ਹੈ।
ਹੂੰ
ਹੁਣ ਸੀਜ਼ਨ ਵਿੱਚ ਤੂੜੀ ਚਾਰ ਸੌ ਤੀ, ਹੁਣ ਸਾਢੇ ਅੱਠ ਸੌ ਹੈ।
ਹੂੰ ਹੁਣ ਸਾਢੇ ਅੱਠ ਸੌ ਹੈ।
ਸਾਡਾ ਤਾਂ ਵਾਧਾ ਏ ਇੱਧਰ ਨੂੰ, ਉੱਧਰ ਨੂੰ ਦੁੱਧ ਵਾਲਾ ਪ੍ਰੋਜੈਕਟ ਘਟਦਾ ਹੈ।
ਹੂੰ ਘਟਦਾ। ਸੋ ਪਿਓਰ ਚੀਜ਼ ਨੂੰ ਆਪਾਂ ਪਹਿਲ ਦਈਏ। ਜੇ ਤਾਂ ਤੁਸੀਂ ਪਿਓਰ ਖੋਆ ਲੈਣਾ ਹੈ, ਪਿਓਰ ਦੁੱਧ ਲੈਣਾ ਹੈ, ਸਕਰੀਨ ਤੇ ਸੁਰਿੰਦਰ ਬਾਈ ਦਾ ਨੰਬਰ ਚੱਲਦਾ ਹੈ। ਰਾਣੇ ਮਾਜਰਾ ਪਿੰਡ ਹੈ ਬਾਈ ਦਾ। ਲੋਕੇਸ਼ਨ ਤੁਹਾਨੂੰ ਮੈਂ ਦੱਸਤੀ, ਬਾਈ ਨੇ ਵੀ ਦੱਸਤੀ। ਮੋਹਾਲੀ ਜ਼ਿਲ੍ਹਾ ਪੈਂਦਾ ਹੈ ਆਪਣਾ, New Chandigarh 'ਚ, New Chandigarh 'ਚ ਆਉਂਦਾ ਜੀ ਇਹ ਪਿੰਡ, New Chandigarh ਰਾਣੇ ਮਾਜਰਾ।
New Chandigarh.
ਸੋ ਬਾਈ ਦੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਪਿੰਡ ਰਾਣੇ ਮਾਜਰੇ ਪਹੁੰਚ ਕੇ ਤੁਸੀਂ ਖੋਆ ਲੈਣਾ, ਤੁਸੀਂ ਖੋਏ ਲਈ ਦੁੱਧ ਲੈਣਾ ਤਾਂ ਬਾਈ ਰੇਟ ਉਸ ਹਿਸਾਬ ਨਾਲ ਹੀ ਹੁੰਦਾ ਜੇ ਪਿਓਰਟੀ ਲੈਣੀ ਹੈ। ਜੇ ਪਿਓਰਟੀ ਲੈਣੀ ਹੈ ਤਾਂ ਬਾਈ ਦੁੱਧ ਦਾ ਰੇਟ ਵੀ ਥੋੜਾ ਜਿਹਾ ਵੱਧੇ ਹੁੰਦਾ, ਤਾਂ ਖੋਏ ਦਾ ਰੇਟ ਵੀ ਵੱਧੀ ਹੋਊਗਾ, ਹਨਾ? ਕਿਉਂਕਿ ਜਿਹੜੀ ਤਾਂ ਆਪਾਂ ਨੇ ਅੱਖਾਂ ਦੇ ਸਾਹਮਣੇ ਪ੍ਰੋਡਕਸ਼ਨ ਹੋ ਰਹੀ ਹੈ, ਓਰੀਜਨਲ ਹੋ ਰਹੀ ਹੈ। ਮੈਂ ਚਲੋ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਸੁਰਿੰਦਰ ਬਾਈ ਆਪਾਂ, ਹਨਾ?
ਨਾ, ਆਪਾਂ ਕਾਹਨੂੰ ਕਹਿਣਾ ਕਿਸੇ ਨੂੰ ਮਾੜਾ।
ਹਾਂ, ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਹੂੰ
ਆਪਾਂ ਬਾਹਰੋਂ ਚੀਜ਼ ਲੈਂਦੇ, ਆਪਾਂ ਨੂੰ ਕੋਈ ਪਤਾ ਨਹੀਂ ਵੀ ਉਹ ਕਿੱਦਾਂ ਦੇ ਦੁੱਧ ਦੀ ਬਣੀ ਵੀ ਹੈ, ਕਿੱਦਾਂ ਦੇ ਨਹੀਂ। ਹੁਣ ਬਾਈ ਕੋਲੇ ਆਉਂਗੇ ਆਪਾਂ, ਆਪਣੇ ਜ਼ਿਮੀਂਦਾਰ ਭਾਈ ਕੋਲੇ ਆਉਂਗੇ, ਬਾਈ ਨੇ ਮੱਝਾਂ ਰੱਖੀਆਂ ਹੋਈਆਂ, ਆਪਾਂ ਨੂੰ ਦਿਖ ਰਿਹਾ ਔਨ the spot, ਤੇ ਬਾਈ ਤੋਂ ਤੁਸੀਂ ਦੁੱਧ ਲੈਣਾ, ਬਾਈ ਤੋਂ ਖੋਆ ਲੈਣਾ। ਬਾਈ ਹੋਰ ਗੱਲਾਂ ਦੀਆਂ ਗੱਲਾਂ, ਆਪਾਂ ਖੋਆਏ ਦਾ ਕੀ ਰੇਟ ਆ ਉਹ ਦਰਸ਼ਕਾਂ ਨੂੰ ਦੱਸੋ ਮਾੜਾ ਜਿਹਾ।
ਆਪਣਾ ਛੇ ਸੌ ਰੁਪਏ ਕਿੱਲੋ।
ਛੇ ਸੌ ਰੁਪਏ ਕਿਲੋ।
ਹਾਂਜੀ, ਪਿਓਰ ਖੋਆ ਹੋਊਗਾ, ਕਿੱਥੇ ਮਰਜੀ ਬੰਦਾ ਟੈਸਟ ਕਰਾ ਲਵੇ।
ਇੱਧਰ ਨੂੰ ਆ ਜਾਈਏ ਬਾਈ ਮਾੜਾ ਜਿਹਾ। ਹੂੰ ਹੂੰ ਛੇ ਸੌ ਰੁਪਏ ਕਿਲੋ।
ਹਾਂਜੀ, ਛੇ ਸੌ ਰੁਪਏ ਕਿੱਲੋ।
ਸੋ ਮਿੱਤਰੋ ਛੇ ਸੌ ਰੁਪਏ ਕਿਲੋ ਖੋਏ ਦਾ ਰੇਟ ਹੈਗਾ, ਇਹ ਵੀ ਬਹੁਤ ਵਾਜਬ ਹੈ ਬਾਈ ਜੇ ਦੇਖਿਆ ਜਾਵੇ, ਕਿਉਂਕਿ ਜਿਹੜੀ ਲਾਗਤ ਲੱਗਦੀ ਹੈ ਨਾ ਕਿਸਾਨ ਭਾਈ ਦੀ ਆਪਣੇ ਦੀ, ਹੈ ਨਾ, ਉਹ ਲਾਗਤ ਜੇ ਦੇਖਿਆ ਜਾਵੇ ਉਹਦੇ ਅੱਗੇ ਬਹੁਤ ਘੱਟ ਹੈ।
ਹਾਂਜੀ ਹਾਂਜੀ, ਵਾਜਬ ਹੀ ਰੱਖਿਆ ਆਪਾਂ ਨੇ ਰੇਟ।
ਚਲੋ ਫਿਰ ਵੀ ਬਾਈ ਛੇ ਸੌ ਰੁਪਇਆ ਬਹੁਤ ਠੀਕ ਹੈਗਾ।
ਹਾਂਜੀ ਹਾਂਜੀ
ਸੋ ਦਰਸ਼ਕੋ ਤੁਸੀਂ ਸੁਰਿੰਦਰ ਬਾਈ ਕੋਲ ਪਹੁੰਚ ਕੇ ਪਿਓਰ ਖੋਆ ਲੈ ਲਓ। ਤੇ ਬਾਈ ਆਪਣਾ ਜਿੱਦਾਂ ਹੁਣ ਤੁਹਾਡੇ ਕੋਲੇ ਆਉਣ ਬੰਦੇ, ਤੇ ਜਿਵੇਂ ਹੁਣ ਮੈਂ ਔਨ ਵੀਡੀਓ ਕਹਿ ਤਾਂ ਦਿਆ, ਤੇ ਉਹ ਤੁਹਾਡੇ ਕੋਲ ਖੜ ਕੇ ਖੋਆ ਕਢਵਾਉਣਾ ਚਾਹੁੰਦੇ ਆ ਕਿਵੇਂ?
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਕੋਲ ਖੜ ਕੇ ਕਢਵਾ ਲਵੇ, ਪਰ ਆਪਣਾ ਸਿਸਟਮ ਆਏ ਆਪਾਂ ਉਨਾ ਹੀ ਕੱਢਦੇ ਜਿੰਨਾ ਆਰਡਰ ਹੁੰਦਾ।
ਜਿੰਨਾ ਚਾਹੀਦਾ ਅਗਲੇ ਨੂੰ।
ਹਾਂਜੀ ਹਾਂ,
ਹਾਂਜੀ ਹਾਂਜੀ, ਆਹੋ ਵੀ ਆਪਣਾ ਫਾਲਤੂ ਕੱਢ ਕੇ ਨਹੀਂ ਆਪਾਂ ਨੇ ਰੱਖਣਾ, ਔਨ the spot ਜਦੋਂ ਆਰਡਰ ਆਊਗਾ ਉਦੋਂ ਹੀ ਕੱਢ ਕੇ ਦੇਣਾ,
ਨਹੀਂ ਨਹੀਂ, ਆਪਾਂ ਹਾਂਜੀ ਉੱਦਣ ਕੱਢ ਦੇਣਾ ਆਪਣਾ, ਦੂਏ ਦਿਨ ਲੈ ਸਕਦਾ।
ਦੂਏ ਦਿਨ ਲੈ ਸਕਦਾ।
ਹਾਂਜੀ
ਤੇ ਵੀਰ ਜੇ ਹੁਣ ਕਿਸੇ ਨੇ ਮਤਲਬ ਕਿ ਦੁੱਧ ਲੈਣਾ ਹੈ ਤਾਂ ਦੁੱਧ ਦਾ ਰੇਟ ਕੀ ਹੈ?
ਹਾਂਜੀ।
ਸੌ ਰੁਪਏ, ਇੱਕ ਸੌ ਦਸ ਰੁਪਏ, ਕਿੰਨਾ?
ਦੁੱਧ ਦੇਖ ਆਪਣਾ ਲੱਗਿਆ ਹੀ ਹੋਇਆ ਏ।
ਅੱਛਾ, ਖੋਏ ਦਾ ਹੀ।
ਫਿਲਹਾਲ ਆਪਣਾ ਕੰਮ ਹੈ ਖੋਏ ਦਾ ਹੀ, ਜੋ ਫਾਲਤੂ ਦੁੱਧ ਹੁੰਦਾ ਹੈ ਨਾ ਆਪਾਂ ਨਿਕਾ ਕੱਢ ਲੈਂਦੇ ਰੋਜ਼।
ਹੂੰ ਹੂੰ
ਹੁਣ ਦੁੱਧ ਦਾ ਪ੍ਰੋਸੈਸ ਆਏਂ ਹੈ, ਜੇ ਕੋਈ ਉਰੇ ਤੇ ਲਿਜਾਣਾ ਚਾਹੁੰਦਾ ਉਹ ਲਿਜਾ ਸਕਦਾ।
ਹੂੰ ਉਹ ਲਿਜਾ ਸਕਦਾ। ਤੇ ਬਾਈ ਉਹ ਦੁੱਧ ਦਾ ਰੇਟ ਵੀ ਉਸ ਉਸ ਹਿਸਾਬ ਨਾਲ ਹੋਊਗਾ, ਅਲੱਗ ਹੋਊਗਾ, ਡਿਫਰੈਂਟ ਹੋਊਗਾ।
ਹਾਂਜੀ, ਉਹ ਅਲੱਗ ਹੋਊਗਾ ਜੀ।
ਤੇ ਸੁਰਿੰਦਰ ਬਾਈ ਦਾ ਕਹਿਣ ਦਾ ਭਾਵ ਹੈ ਕਿ ਵੀ ਬਾਨਾਂ ਲੱਗੀਆਂ ਹੋਈਆਂ ਆਲਰੇਡੀ, ਬਾਨਾਂ ਲੱਗੀਆਂ ਹੋਈਆਂ, ਉਧਰ ਵੀ ਦੁੱਧ ਉਹਨਾਂ ਨੂੰ ਪੂਰਾ ਕਰਨਾ ਤੇ ਪੈਂਦਾ, ਤੇ ਆਪਣਾ ਜਿਹੜਾ ਫਿਰ ਐਕਸਟਰਾ ਬਾਈ ਕੋਲ ਦੁੱਧ ਹੁੰਦਾ ਤੇ ਬਾਈ ਉਹਦਾ ਆਰਡਰ ਤੇ ਖੋਆ ਕੱਢ ਕੇ ਬੰਦੇ ਨੂੰ ਦੇ ਦਿੰਦਾ, ਹਨਾ ਬਾਈ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਇਹੀ ਗੱਲ ਹੈ।
ਹਾਂ। ਸੋ ਬਾਈ ਕੋਈ ਆਪਣੇ ਵੱਲੋਂ ਕੋਈ ਗੱਲਬਾਤ ਵੀ ਤੁਹਾ ਤੁਸੀਂ ਤੁਹਾਡਾ ਹੋਰ ਕੰਮ ਕਰ ਕਿਵੇਂ ਹੈ ਤੇ ਤੁਸੀਂ ਦਰਸ਼ਕਾਂ ਨੂੰ ਦੱਸ ਸਕਦੇ ਹੋ।
ਕੰਮ ਹੁਣ ਥੋੜ੍ਹਾ ਜਿਹਾ ਸ਼ੁਰੂ ਕਰਨੇ ਕਰਕੇ ਆਪਾਂ ਇਕੱਲੇ ਖੋਏ ਦਾ ਕਰਿਆ, ਫਿਰ ਘੀ ਦਾ ਵੀ ਕਰ ਦੂੰਗੇ, ਦੇਸੀ ਘੀ ਦਾ ਕੰਮ ਵੀ ਕਰਨਾ ਹੈ ਆਪਾਂ ਨੇ ਫਿਰ।
ਹੂੰ। ਦੇਸੀ ਘੀ ਦਾ। ਓਕੇ।
ਹਾਂਜੀ
ਵੀ ਜੇ ਤੁਸੀਂ ਦੇਸੀ ਘੀ ਆਪਣਾ ਤਿਆਰ ਕਰਕੇ ਪੈਕਿੰਗ ਕਰਕੇ ਅਗਲੇ ਨੂੰ ਪ੍ਰੋਵਾਈਡ ਕਰੋਗੇ।
ਹਾਂਜੀ ਹਾਂਜੀ ਦੇਊਂਗੇ ਜੀ।
ਠੀਕ ਹੈ ਜੀ, ਠੀਕ ਹੈ,
ਮਤਲਬ ਕਿ ਥੋੜ੍ਹੇ ਟਾਈਮ ਬਾਅਦ ਆਪਾਂ ਦੇਸੀ ਘੀ ਦਾ ਕੰਮ ਸ਼ੁਰੂ ਕਰ ਦੂੰਗੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਆਪਣਾ ਕੰਮ ਵਧਾ ਰਿਹਾ ਤੇ ਵਧੀਆ ਗੱਲ ਹੈ ਬਾਈ, ਚੰਗਾ ਲੱਗਦਾ ਕਿ ਆਪਣਾ ਜ਼ਿਮੀਂਦਾਰ ਭਾਈ, ਕਿਸਾਨ ਭਾਈ ਆਪਣਾ ਅੱਗੇ ਜਾਣ, ਅੱਗੇ ਆਉਣ ਤੇ ਵਧੀਆ ਗੱਲ, ਆਪਣਾ ਸਮਾਨ ਤਿਆਰ ਕੇ ਬਾਈ ਆਪਣਾ ਪ੍ਰੋਡਕਟ ਆਪਣਾ ਤਿਆਰ ਕਰਕੇ ਅੱਗੇ ਪ੍ਰੋਵਾਈਡ ਕਰਾਊਗਾ।
ਹਾਂਜੀ ਹਾਂਜੀ
ਸੋ ਮਿੱਤਰੋ, ਪਹਿਲੀ ਗੱਲ ਤਾਂ ਇਹੀ ਹੈ ਕਿ ਵੀ ਆਪਣਾ ਪਿਓਰਿਟੀ ਨੂੰ ਪਹਿਲ ਦਈਏ, ਮਿਲਾਵਟ ਵਾਲੀਆਂ ਚੀਜ਼ਾਂ ਨੂੰ ਛੱਡੀਏ, ਪਿਓਰ ਚੀਜ਼ ਲੈਣੀ ਹੈ। ਸੋ ਥੋੜ੍ਹਾ ਜਿਹਾ ਤਾਂ ਕਹਾਣੇ ਰੇਟ ਦਾ ਬਾਈ ਫਰਕ ਪਊਗਾ ਹੀ।
ਪਊਗਾ ਹੀ ਜੀ, ਪਿਓਰਟੀ ਤਾਂ ਫਿਰ ਮਿਲਣੀ ਹੈ, ਤੁਹਾਨੂੰ ਪਤਾ ਹੀ ਹੈ, ਕੁਛ ਕਰਨਾ ਤਾਂ
ਹਾਂ ਯਾਰ, ਡਾਕਟਰਾਂ ਕੋਲ ਕਿੰਨੇ ਪੈਸੇ ਲਾ ਦਿੰਦੇ ਹਨਾ, ਉਹ ਤਾਂ ਹੀ ਜਾਣਦੇ ਜਦੋਂ ਆਪਾਂ ਮਿਲਾਵਟ ਵਾਲੀਆਂ ਚੀਜ਼ਾਂ ਖਾਵਾਂਗੇ ਤਾਂ ਡਾਕਟਰਾਂ ਕੋਲ ਜਾਣਾ ਹੀ ਪਊਗਾ।
ਡਾਕਟਰਾਂ ਕੋਲ ਜਾਂਦੇ ਹੀ ਅਸੀਂ ਤਾਂ ਹੀ ਹੈ ਖਬਰ।
ਸੋ ਡਾਕਟਰਾਂ ਤੋਂ ਬਚਣਾ ਵਧੀਆ ਤਾਂ ਵਧੀਆ ਚੀਜ਼ ਲੈਣੀ ਹੈ।
ਜੇ ਬਾਈ ਜ਼ਿਆਦਾ ਨਹੀਂ ਜ਼ਿਆਦਾ ਤਾਂ ਪੰਜਾਹ ਪਰਸੈਂਟ ਲੋਕ ਫਾਸਟ ਫੂਡ ਖਾਂਦੇ ਸ਼ਾਮ ਨੂੰ, ਪੰਜਾਹ ਪਰਸੈਂਟ ਰੋਟੀ ਬਣਾਉਂਦੇ ਘਰੋਂ
ਹੂੰ। ਜੇ ਜਿਹੜੀ ਕਿ ਫਾਸਟ ਫੂਡ ਖਾਣੀ ਨਹੀਂ ਚਾਹੀਦੀ।
ਜਾਂ ਖਾਣੀ ਚਾਹੀਦੀ। ਹੁਣ ਦੇਖਿਆ ਇਹ ਚਿੱਟੀ ਕਰੀਮ ਦੀ ਵੀਡੀਓ ਆ ਰਹੀ ਹੈ, ਕਿੰਨੀ ਵਾਇਰਲ ਹੋਈ ਹੈ।
ਹੂੰ ਹੂੰ
ਉਹ ਦੇਖ ਲਓ, ਅੱਗ 'ਚ ਰੱਖੇ ਤੇ ਵੀ ਸੜਦੀ ਨਹੀਂ ਉਹ, ਉਹਨੂੰ ਕੁਛ ਵੀ ਨਹੀਂ ਹੁੰਦਾ।
ਹੂੰ
ਉਹ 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 ਲਾ ਲਾ ਕੇ ਆਪਾਂ ਖਾਈ ਜਾਂਦੇ
ਹੂੰ ਜਿਹੜੀ ਤਾਕਤ ਵਾਲੀ ਚੀਜ਼ ਖਾਣੀ ਚਾਹੀਦੀ ਹੈ ਉਹ ਖਾਂਦੇ ਨਹੀਂ ਆਪਾਂ, ਤੇ ਇਹਨਾਂ ਨੂੰ ਆਪਾਂ ਛੱਡਦੇ ਜਾ ਰਹੇ ਹਾਂ, ਇਹਨਾਂ ਤੋਂ ਆਪਾਂ ਕਾਣਤਦੇ ਹਾਂ।
ਹਾਂ, ਉਹ ਖਾਂਦੇ ਨਹੀਂ। ਹਾਂ,
ਸੋ
ਇਹ ਤਾਂ ਦੋ ਸਾਲ ਬਾਅਦ ਨਾ ਦੁੱਧ ਮਿਲਣਾ, ਨਾ ਘੀ ਮਿਲਣਾ, ਨਾ ਖੋਆ ਮਿਲਣਾ, ਜਿਹੜਾ ਹਿਸਾਬ ਹੈ।
ਹਾਂ।
ਦੇਖ ਲਓ ਹੁਣ ਤੁਸੀਂ ਸਾਡੇ ਪਿੰਡ ਕਿੰਨੀ ਝਾਤੀ ਮਾਰ ਲਓ, ਉਰੇ ਨਾ ਤਾਂ ਜ਼ਮੀਨ ਰਹਿ ਰਹੀ ਹੈ, ਨਾ ਪਸ਼ੂ ਹੈ ਕਿਸੇ ਕੋਲ।
ਹੂੰ ਹੂੰ ਪੰਜ ਸੱਤ ਘਰਾਂ ਕੋਲੇ ਨਹੀਂ।
ਪੰਜ ਸੱਤ ਘਰਾਂ ਕੋਲੇ ਪਸ਼ੂ ਰਹਿ ਗਏ ਬਸ। ਹੁਣ ਸਰ ਤੁਸੀਂ ਹਿਸਾਬ ਲਾ ਲਓ ਕਿੱਥੇ ਡੈਰੀਆਂ 'ਚ ਪਾਉਂਦੇ ਦੁੱਧ, ਹੁਣ ਖੁਦ ਮੁੱਲ ਲੈ ਰਹੇ ਸਾਰੇ।
ਹੂੰ ਹੂੰ
ਕਿਤੇ ਕੋਲ ਕੁਆਂਟਲ ਕੁਆਂਟਲ ਦੁੱਧ ਹੁੰਦਾ ਤਾਂ ਉਹ ਅੱਜ ਡੋਲਾ ਲੈ ਕੇ ਮੁੱਲ ਲੈਣ ਜਾਂਦੇ ਦੁੱਧ।
ਦੇਖ ਲਓ ਬਾਈ, ਸੁਰਿੰਦਰ ਬਾਈ ਦੀ ਗੱਲ ਸੱਚੀ ਹੈ ਕਿ ਵੀ ਹਾਂ ਵੀ ਬਾਈ ਹੁਣ ਡੋਲੂ ਚੱਕਣ ਵਾਲਾ ਕੰਮ ਹੋ ਗਿਆ। ਸੋ ਹਾਂ, ਮੈਸ ਨਹੀਂ ਰੱਖਦੇ।
ਕੁੱਤਾ ਰੱਖ ਲੈਂਦੇ ਐ, ਮੈਸ ਨਹੀਂ ਰੱਖਦੇ, ਮੈਸ ਨਹੀਂ ਰੱਖਦੇ। ਕੁੱਤਾ ਰੋਜ਼ ਘੁਮਾਉਣ ਜਾਂਦੇ ਤਿੰਨ ਟਾਈਮ, ਮੈਸ ਨੂੰ ਮੈਸ ਨੂੰ ਕੱਖ ਪਾਉਣੇ ਦਾ ਟਾਈਮ ਨਹੀਂ ਹੈ, ਉਹਨੂੰ ਗੋਹਾ ਲੱਗ ਜਾਣਾ ਕਹਿੰਦੇ।
ਹਾਂ, ਕੁੱਤੇ ਲਈ ਟਾਈਮ ਹੈਗਾ, ਟਾਈਮ ਨਹੀਂ ਹੈਗਾ। ਹਾਂ, ਤੇ ਫਾਸਟ ਫੂਡ ਤੇ ਬਾਈ ਆਪਾਂ ਕਹਾਣੇ ਰਸ਼ ਸ਼ਾਮ ਨੂੰ ਕਿੰਨਾ ਦੇਖਦੇ ਹਨਾ, ਭੀੜ ਭੜੱਕੇ ਲੱਗੇ ਹੋਏ ਆ।
ਹਾਂ ਜੀ, ਔਰ ਇਹ ਦੇਖੋ ਤੁਸੀਂ ਰੋਡ ਤੇ ਆ ਕੇ ਕਿੰਨੀਆਂ ਰੇਹੜੀਆਂ ਏ, ਇਹ ਪਰਦੇਸੀ ਬੰਦੇ ਵੱਧ ਤੇ ਵੱਧ ਦਿਹਾੜੀ ਬਣਾਉਂਦੇ।
ਹੂੰ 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 ਪਰ ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਹਨਾ ਵੀ ਦੁਕਾਨ ਲਾਉਣੀ ਕੋਈ ਵੀ ਮਾੜੀ ਗੱਲ ਨਹੀਂ, ਪਰ ਜਿਹੜਾ ਵੀ ਖਾਓ ਪਰ ਹਿਸਾਬ ਦਾ ਖਾਓ ਜਿਹੜੀਆਂ ਫਾਸਟ ਫੂਡ ਆ, ਕਿਉਂਕਿ ਇਹ ਜ਼ਿਆਦਾਤਰ ਬਿਮਾਰੀ ਦਾ ਘਰ ਲਿਆ ਰਹੀਆਂ।
ਨਹੀਂ, ਕੰਮ ਕਰੋ,
ਸੋ ਜੇ ਖਾਣੀ ਹੈ ਚੀਜ਼ ਤਾਂ ਤਾਕਤ ਵਾਲੀਆਂ ਚੀਜ਼ਾਂ ਖਾਓ ਭਾਈ, ਜਿਹਦੇ ਨਾਲ ਸਰੀਰ 'ਚ ਤਾਕਤ ਵੀ ਆਵੇ, ਸਰੀਰ ਨੂੰ ਫਾਇਦਾ ਹੋਵੇ।
ਬਿਮਾਰੀ ਦਾ ਘਰ। ਘੱਟ ਖਾ ਲਓ, ਕੋਈ ਗੱਲ ਨਹੀਂ, ਨੁਕਸਾਨ ਤੇ ਨਹੀਂ, ਆਪਣੀ ਰੋਟੀ ਖਾ ਲਓ, ਜ਼ਿਆਦਾ ਨਹੀਂ, ਠੀਕ ਨਹੀਂ।
ਹੂੰ ਹਾਂਜੀ ਹਾਂ।
ਤੇ ਬਾਈ ਦੇਖੋ ਤੁਸੀਂ ਪਿੱਛੇ ਦੇਖ ਲਈਆਂ ਬਾਈ ਦੀਆਂ ਮੱਝਾਂ ਤੁਸੀਂ, ਬਾਕੀ ਡਰੋਨ ਸ਼ਾਟ ਵੀ ਤੁਸੀਂ ਦੇਖ ਰਹੇ ਹੋ ਨਾਲ ਦੀ ਨਾਲ ਹਨਾ, ਕਿ ਬਾਈ ਦਾ ਆਪਣਾ ਆਪਣਾ ਘਰ ਦਾ ਕੰਮ ਹੈ, ਪਸ਼ੂ ਰੱਖੇ ਹੋਏ ਆ ਬਾਈ ਨੇ, ਚੰਗੇ ਚੰਗੀ ਬਰੀਡ ਰੱਖੀ ਹੋਈ ਹੈ। ਉਹ ਆਪਾਂ ਨਾ ਵੀਡੀਓ ਕਿਸੇ ਦਿਨ ਫਿਲਮਾਵਾਂਗੇ ਦੁਬਾਰਾ, ਅੱਜ ਟਾਈਮ ਨਹੀਂ ਸੀਗਾ ਤੇ ਮੱਝਾਂ ਨਲਾਉਣੀਆਂ ਬਾਈ ਨੇ ਹਨਾ, ਤੇ ਉਹ ਕਿਹੜੇ ਦੁਬਾਰਾ ਫਿਲਮਾਵਾਂਗੇ ਤੇ ਬਾਈ ਦੀਆਂ ਮੱਝਾਂ ਵੀ ਤੁਹਾਨੂੰ ਦਿਖਾਉਂਗੇ ਕਿ ਤੇ ਤੁਸੀਂ ਰੇਟ ਸੁਣ ਕੇ ਵੀ ਡਰ ਜਾਓਗੇ ਮੱਝਾਂ ਦੇ, ਬਾਈ ਨੇ ਕਿੰਨੇ ਕਿੰਨੇ ਚ ਖਰੀਦਦਾ ਬਾਈ ਮੱਝਾਂ ਹਨਾ। ਬਹੁਤ ਵਧੀਆ ਸ਼ੌਂਕੀ ਹੈ। ਇੱਕ ਤਾਂ ਹੁੰਦਾ ਬਾਈ ਕਹਿੰਦੇ ਆਪਣਾ ਸ਼ੌਂਕ ਹੁੰਦਾ ਹਨਾ, ਤੇ ਇੱਕ
ਦੇਖੋ ਜੀ, ਆਪਾਂ ਮੁਨਾਫਾ ਵੀ ਲੈ ਰਹੇ ਹਾਂ, ਸ਼ੌਂਕ ਵੀ ਪਕਾ ਰਹੇ ਹਾਂ।
ਹਾਂ ਹਾਂ ਮੇਨ ਕੰਮ, ਮੇਨ ਗੱਲ ਹੈ ਬਾਈ ਤੈਨੂੰ ਪਿਆਰ ਹੈ ਕੰਮ ਨਾਲ, ਇਸ਼ਕ ਹੈ ਬਾਈ ਨੂੰ ਹਨਾ।
ਹਾਂ, ਪਿਆਰ ਹੈ।
ਜੇ ਪਿਆਰ ਨਾ ਹੋਵੇ।
ਹੁਣ ਹਿਸਾਬ ਲਾ ਲਓ, ਇੱਧਰ ਕੈਮਰਾ ਮਾਰਦੇ ਕਿੰਨੀਆਂ ਮੱਝਾਂ ਏ ਆ, ਇੱਧਰ ਨੂੰ ਦਿਖਾ ਦੇ ਵੀ ਮੈਂ ਕੱਲਾ ਚੋ ਦਿੰਨਾ, ਕੋਈ ਦਿੱਕਤ ਨਹੀਂ ਮੈਨੂੰ।
ਹਾਂ ਦਿਖਾ ਦੇ ਮਿੱਤਰਾ। ਹਾਂ
ਇੱਧਰ ਨੂੰ ਦੱਸ ਦੇ, ਪੈਰਾਂ ਭਾਰ ਬੈਠ ਕੇ ਚੋਣੀਆਂ ਏ, ਔਰ ਕੋਈ ਪੀੜੀ ਨਹੀਂ ਲੈਣੀ, ਕੋਈ ਕੁਛ ਨਹੀਂ।
ਹਾਂ ਹਾਂ ਹਾਂ
ਹੁਣ ਅਠਾਰਾਂ ਸਤਾਰਾਂ ਡੰਗਰ ਪਸ਼ੂ ਦੁੱਧ ਦਿੰਦੇ ਆਪਣੇ ਤੇ ਸਾਰੇ ਇਕੱਲੇ ਨਹੀਂ ਚੋ ਦੇਣੇ।
ਹਾਂ ਨਾ ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਹਾਂ, ਬਾਕੀ ਤੁਸੀਂ ਕੱਟੀਆਂ ਦੇ ਸਕਦੇ ਐ।
ਸੋ ਬਾਈ ਨੂੰ ਨਾ ਹੂੰ
ਆਹ ਕੱਟੀ ਠਾਲ ਕੇ ਦੇਖ ਲਿਓ, ਪਰੇ ਵਾਲੀ ਦੇਖ ਲੈ, ਇਹ ਦਸ ਕਿੱਲ ਦਸ ਲੀਟਰ ਦੁੱਧ ਰੋਜ਼ ਪਿਆਉਣਾ ਇਹਨੂੰ ਮੈਂ।
ਹੂੰ ਅੱਛਾ ਜੀ, ਇਹਨੂੰ ਲੈ ਬਾਈ ਉੱਠ ਤਾਂ ਮਾੜਾ ਜਿਹਾ।
ਹਾਂ, ਇਹ ਲੈ ਦੇਖ, ਆਪਣੇ ਘਰ ਦੀ ਕੱਟੀ ਹੈ, ਦਸ ਲੀਟਰ ਦੁੱਧ ਰੋਜ਼ ਪੀਂਦੀ ਹੈ।
ਅੱਛਾ ਦਸ ਲੀਟਰ ਇਹਨੂੰ ਡੇਲੀ ਪਿਲਾਉਣਾ।
ਡੇਲੀ ਪਿਲਾ ਕੇ ਪਾਲੀ ਆ, ਹੁਣ ਘਟਾ ਤੇ ਹੁਣ ਫੀਡ ਲੱਗ ਗਈ ਖਾਣ।
ਕਿੰਨੇ ਕਿੰਨੇ ਚਿਰ ਦੀ ਬਾਈ?
ਇਹ ਕੱਲ ਨੂੰ ਦੋ ਮਹੀਨੇ ਦੀ ਹੋ ਜਾਣਾ
ਦੋ ਮਹੀਨੇ ਦੀ ਕਿ ਛੇ ਮਹੀਨੇ ਦੀ?
ਨਾ, ਦੋ ਮਹੀਨੇ ਦੀ ਹੋ ਜਾਣਾ।
ਦੇਖ ਸਕਦੇ ਹੋ ਸੋ ਦਰਸ਼ਕੋ, ਲੱਗਦੀ ਦੇਖਣ ਨੂੰ ਛੇ ਸੱਤ ਮਹੀਨੇ ਦੀ ਹੈ, ਪਰ ਦੋ ਮਹੀਨੇ ਹੀ ਦੱਸ ਰਿਹਾ ਆ, ਸਿੰਗਾਂ ਤੋਂ ਪਤਾ ਲੱਗਦਾ ਹੈ।
ਆਹ ਦੇਖੋ ਕਲਰ ਦੇਖੋ, ਸਿੰਗ ਨਹੀਂ ਹੈ, ਕਲਰ ਤੇ ਹੀ ਪਤਾ ਲੱਗ ਜਾਣਾ ਵੀ ਕਿੰਨੇ ਕੁ ਟਾਈਮ ਦੀ ਹੈ।
ਹੂੰ ਹੂੰ ਨਾ ਨਾ ਸਹੀ ਗੱਲ ਹੈ ਬਾਈ।
ਜਿਹੜੇ ਬੜੇ ਕਟਰੂ ਆ ਜਿਵੇਂ ਚਾਰ ਤਿੰਨ ਮਹੀਨੇ ਦੇ, ਦੇਖੋ ਇਹਨਾਂ ਦੀ ਕਲਰ ਬਦਲ ਗਿਆ।
ਹਾਂ ਇਹਨਾਂ ਦਾ ਬਦਲ ਗਿਆ ਜੀ।
ਹੂੰ ਜਿਹੜੀ ਆਪਾਂ ਕੱਟੀ ਪਾਲ ਕੇ ਘਰੇ ਰੱਖਣੀ ਆ, ਉਹ ਇਦਾਂ ਹੀ ਤਿਆਰ ਕਰਨੀ ਹੈ।
ਨਹੀਂ ਨਹੀਂ ਫਰਕ ਪੈਂਦਾ। ਹਾਂ ਤੇ ਅੱਛਾ
ਹੁਣ ਇਹ ਦੋ ਜਾਂ ਸਵਾ ਦੋ ਸਾਲ ਦੀ ਸੂਪੂਗੀ।
ਠੀਕ ਹੈ ਠੀਕ ਹੈ।
ਹੁਣ ਇਹਨੂੰ ਮੈਂ ਛੱਡ ਦੇਵਾਂ, ਆਹ ਦੇਖ ਲਓ ਲੈ ਕਿੰਨਾ ਪਿਆ ਮੇਰੇ ਨਾ, ਜੋ ਮਰਜ਼ੀ ਇਹਦੇ ਹੱਥ ਪਾ ਦੇਵਾਂ।
ਹਾਂ ਅੱਛਾ, ਹੱਥ ਮੂੰਹ ਦੀ ਵੀ ਚੰਗੀ ਆ ਬਾਈ ਹੈ, ਆਦਤ ਬਣਾ ਦਿੰਦੇ ਤੁਸੀਂ।
ਹਾਂ, ਆਦਤ ਬਣਾ ਦੇਣੀ। ਫਿਰ ਕਹਿ ਦਿੰਦੇ ਹਰਿਆਣੇ 'ਚ ਮੂੰਹ ਦੀਆਂ ਕੱਚੀਆਂ ਉਹ ਦੰਨੇ ਆ ਮੂੰਹ ਹੱਥ ਨਾਲ ਲੈ, ਜੋ ਮਰਜ਼ੀ ਇਹਦੇ ਮੂੰਹ 'ਚ ਪਾ ਦੇਵਾਂ ਮੈਂ, ਲੇਊਗੀ ਇਹ।
ਹੂੰ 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 ਲਊਗੀ ਬਾਈ, ਸਹੀ ਗੱਲ ਹੈ ਬਾਈ। ਤੇ ਬਾਈ ਉਹੀ ਗੱਲ ਹੈ ਬਾਈ, ਸੁਰਿੰਦਰ ਬਾਈ ਨੂੰ ਸ਼ੌਂਕ ਦੇ ਨਾਲ ਪਿਆਰ ਹੈ, ਇਸ਼ਕ ਹੈ ਬਾਈ। ਕਹਿੰਦੇ ਨਹੀਂ ਹੁੰਦੇ ਜਿਹੜੇ ਕੰਮ ਨਾਲ ਪਿਆਰ ਹੈ ਨਾ, ਤਾਂ ਉਹ ਬੰਦਾ ਕਹਾਣੇ ਕੰਮ ਨੂੰ ਹੋਰ ਵਧਾਉਂਦਾ ਜਾਂਦਾ।
ਇਸ਼ਕ ਹੈ, ਗੱਲ ਤਾਂ ਇਸ਼ਕ ਹੈ। ਹਾਂ,
ਜੇ ਸ਼ੌਂਕ ਵੀ ਕਦੇ ਗਏ ਤਾਂ ਛੇਤੀ ਪੂਰਾ ਹੋ ਜਾਂਦਾ ਹੈ ਹਨਾ, ਸ਼ੌਂਕ ਕਰਕੇ ਵੀ ਬੰਦਾ ਹਟ ਜਾਂਦਾ।
ਸ਼ੌਂਕ ਨੂੰ ਇਹ ਕਰਦੇ ਆ।
ਤੁਹਾਨੂੰ ਸ਼ੌਂਕ ਨਾਲ ਪਿਆਰ ਹਨਾ, ਦੋਹੇ ਚੀਜ਼ਾਂ ਬਾਈ ਨੂੰ।
ਹਾਂ, ਪਿਆਰ ਵੀ ਹੈ, ਸ਼ੌਂਕ।
ਸੋ ਮਿੱਤਰੋ ਵੀਡੀਓ ਕਿੱਦਾਂ ਦੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਸੋ ਬਾਈ ਦਾ ਤੁਸੀਂ ਕੰਮ ਦੇਖ ਚੁੱਕੇ ਹੋ, ਬਾਈ ਦੀਆਂ ਗੱਲਾਂ ਸੁਣ ਚੁੱਕੇ ਹੋ ਤੁਸੀਂ। ਜੇ ਤੁਸੀਂ ਚਾਹੁੰਦੇ ਆ ਕਿ ਤੁਸੀਂ ਪਿਓਰ ਦੁੱਧ ਤੇ ਪਿਓਰ ਖੋਆ ਲੈਣਾ ਹੈ, ਪਿਯੋਰ ਖੋਆ ਲੈਣਾ ਤਾਂ ਸੁਰਿੰਦਰ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ ਤੇ ਰਾਣੇ ਮਾਜਰਾ ਪਿੰਡ NewChandigarh 'ਚ ਪਹੁੰਚ ਜਿਓ ਤੇ ਖੋਆ ਬਾਈ ਤੋਂ ਕੋਲ ਆ ਕੇ ਦੇਖ ਕੇ ਸਾਹਮਣੇ ਕਢਾ ਲਿਓ ਜਾਂ ਬਾਈ ਨੂੰ ਫੋਨ ਤੇ ਆਰਡਰ ਦੇ ਦਿਓ। ਤੇ ਬਾਈ ਆਪਣਾ ਇੱਕ ਵਾਰ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਉਨਤਾਲੀ ਸਤੱਤਰ ਸੱਤ ਸੰਤਾਲੀ, nine four six three nine triple seven four seven.
ਹੂੰ ਇੱਕ ਵਾਰ ਫੇਰ ਬੋਲ ਦਿਓ। ਹੂੰ ਹੂੰ ਠੀਕ ਹੈ ਜੀ। ਸੋ ਸੁਰਿੰਦਰ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਦਰਸ਼ਕੋ, ਜੇ ਕੋਈ ਵੀ ਆਰਡਰ ਦੇਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਰੱਬ ਰਾਖਾ।